ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਲਓ ਜੀ, ਤੁਹਾਨੂੰ ਮੀਂਹ ਦਾ ਨਜ਼ਾਰਾ ਦਿਖਾਉਂਦੇ ਆ। ਤੇ ਇੱਥੇ ਆਪਣੇ ਬਹੁਤ ਖੁੱਲ੍ਹਾ ਮੀਂਹ ਪਿਆ ਤੇ ਬਹੁਤ ਜ਼ਿਆਦਾ ਮੀਂਹ ਸੀ, ਤੇ ਪਰ ਇੰਨੀ ਬਚਤ ਰਹਿ ਗਈ, ਬਸ ਹਨੇਰੀ ਨਹੀਂ ਆਈ। ਤੇ ਵੈਸੇ ਤਾਂ ਹੁਣ ਕਈ ਦਿਨ ਹੋ ਗਏ, ਮਤਲਬ ਡੇਲੀ ਮੀਂਹ ਪੈਂਦਾ ਹੀ ਸੀ, ਪਰ ਅੱਜ ਜਿੰਨਾ ਨਹੀਂ ਮੀਂਹ ਕਦੇ ਪਿਆ ਸੀ ਪਹਿਲਾਂ, ਤੇ ਅੱਜ ਤਾਂ ਰੱਬ ਨੇ ਪੂਰੀ ਝੁੱਟੀ ਲਾ ਕੇ ਮੀਂਹ ਪਾਇਆ। ਤੇ ਇੱਥੇ ਥੋੜ੍ਹਾ ਜਿਹਾ ਘੱਟ ਗਿਆ ਸੀ, ਮੈਂ ਫੇਰ ਹੀ ਵੀਡੀਓ ਬਣਾਈ ਸੀ। ਤੇ ਕਿਉਂਕਿ ਕੈਮਰੇ 'ਤੇ ਹਜੇ ਵੀ ਪਾਣੀ ਪੈਂਦਾ ਸੀ, ਫਿਰ ਮੈਂ ਅੰਦਰ ਆ ਕੇ ਹੈ ਨਾ ਕੁਛ ਵੀਡੀਓ ਅੰਦਰ ਸ਼ੀਸ਼ੇ ਵਿੱਚ ਦੀ ਬਣਾਈ, ਤੇ ਤੁਹਾਨੂੰ ਦਿਖ ਹੀ ਰਿਹਾ ਹੋਊਗਾ ਤੇ ਹਜੇ ਵੀ ਮੀਂਹ ਹੈ ਨਾ ਕਾਫੀ ਪੈ ਰਿਹਾ। ਤੇ ਵੀਡੀਓ ਬਸ ਅੱਗੇ ਪਿੱਛੇ ਹੋ ਜਾਂਦੀਆਂ ਨੇ ਜੀ। ਕਈ ਵਾਰ ਆਪਾਂ ਹੈ ਨਾ ਪਿੱਛੋਂ ਵੀਡੀਓ ਬਣਾਈ ਹੁੰਦੀ ਜਿਹੜੀ, ਉਹ ਆਪਾਂ ਪਹਿਲਾਂ ਅਪਲੋਡ ਕਰ ਦਿੰਦੇ ਹਾਂ, ਤੇ ਅੱਗੇ ਪਿੱਛੇ ਹੋ ਜਾਂਦੀਆਂ ਨੇ ਵੀਡੀਓ। ਤੇ ਇੱਧਰ ਆਪਾਂ ਦੇਸੀ ਘਿਓ ਹੈ ਨਾ ਗਰਮ ਕਰਕੇ ਰੱਖਿਆ ਹੋਇਆ, ਤੇ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਣ ਦਿਓ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ ਲਾ ਦਾਂਗੇ। ਤੇ ਤਾਂ ਕਰਕੇ ਮੈਂ ਜਾਲੀ ਦਿੱਤੀ ਹੋਈ ਆ ਉੱਪਰ, ਜਲਦੀ ਠੰਡਾ ਹੋ ਜਾਊਗਾ। ਤੇ ਆਪਾਂ ਹੁਣ ਬਣਾਵਾਂਗੇ ਜੀ ਪ੍ਰਸ਼ਾਦ ਵੇਸਣ ਦਾ। ਤੇ ਉਹਦੇ ਵਿੱਚ ਲਈ ਆਪਾਂ 3 ਕੁ ਕੜਛੀਆਂ ਘਿਓ ਦੀਆਂ ਲੈ ਲੈਂਦੇ ਹਾਂ, ਦੇਸੀ ਘਿਓ ਦੇ ਵਿੱਚ ਹੀ ਬਣਾਵਾਂਗੇ। ਤੁਹਾਨੂੰ ਦੱਸਿਆ ਆਪਾਂ ਰਿਫਾਇੰਡ ਵਗੈਰਾ ਹੈ ਨਾ ਨਹੀਂ ਵਰਤਦੇ। ਵੈਸੇ ਕਈ ਦਿਨਾਂ ਦਾ ਹੈ ਨਾ ਮਨ ਹੋ ਰਿਹਾ ਸੀ ਵੀ ਆਪਾਂ ਵੇਸਣ ਦਾ ਪ੍ਰਸਾਦ ਬਣਾ ਕੇ ਖਾਈਏ, ਤੇ ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਸੀਗਾ ਤੇ ਸੋਚਿਆ ਅੱਜ ਬਣਾ ਲੈਂਦੇ ਹਾਂ। ਨਹੀਂ ਫਿਰ ਦੇਖੋ ਪਾਣੀ ਦੀ ਪਿਆਸ ਹੀ ਲੱਗੀ ਜਾਂਦੀ ਆ ਹੈ ਨਾ, ਘਿਓ ਵਾਲੀ ਕੋਈ ਵੀ ਚੀਜ਼ ਖਾਂਦੇ ਹਾਂ। ਤੇ ਮੀਂਹ ਹਜੇ ਵੀ ਨਹੀਂ ਰੁਕ ਰਿਹਾ ਸੀ। ਤੇ ਇਸ ਤਰ੍ਹਾਂ ਮੌਸਮ ਦੇ ਵਿੱਚ ਠੰਡੇ ਦੇ ਵਿੱਚ ਪ੍ਰਸ਼ਾਦ ਖਾਣਾ ਹੈ ਨਾ ਵਧੀਆ ਵੀ ਲੱਗੂਗਾ। ਤੇ ਰੋਜ਼ ਆਪਾਂ ਤਲੀਆਂ ਫਲੀਆਂ ਚੀਜ਼ਾਂ ਬਣਾਈ ਜਾਂਦੇ ਰਹਿੰਦੇ ਹਾਂ। ਤੇ ਮੈਂ ਕਈ ਦਿਨਾਂ ਦੀ ਸੋਚ ਰਹੀ ਸੀ ਹੈ ਨਾ ਬਣਾਵਾਂ ਬਣਾਵਾਂ, ਤੇ ਬਸ ਥੋੜ੍ਹਾ ਜਿਹਾ ਮੈਂ ਗਰਮੀ ਤੋਂ ਹੀ ਚੱਲ ਜਾਂਦੀ ਸੀਗੀ। ਤੇ ਬਸ ਆਪਾਂ ਡਰਾਈ ਫਰੂਟ ਪਾ ਲਾਂਗੇ ਵਿੱਚ ਥੋੜ੍ਹੀ ਜਿਹੀ। ਵੈਸੇ ਤਾਂ ਕਣਕ ਦੇ ਆਟੇ ਦਾ ਪ੍ਰਸ਼ਾਦ ਵੀ ਬਹੁਤ ਵਧੀਆ ਬਣ ਜਾਂਦਾ ਤੇ ਉਹ ਵੀ ਬਹੁਤ ਟੇਸਟੀ ਲੱਗਦਾ ਹੈ ਨਾ ਗਰਮ ਗਰਮ। ਤੇ ਅੱਜ ਆਪਾਂ ਵੇਸਣ ਦਾ ਬਣਾਵਾਂਗੇ। ਘਿਓ ਆਪਣਾ ਗਰਮ ਹੋ ਰਿਹਾ ਸੀ।
ਜ਼ਿਆਦਾ ਨਹੀਂ ਬਣਾਉਂਦੇ ਆਪਾਂ, ਬਸ ਥੋੜ੍ਹਾ ਜਿਹਾ ਬਣਾਵਾਂਗੇ। ਬਸ ਛੋਟੇ ਚਮਚੇ ਆ ਮੇਰੇ ਕੋਲ, ਛੋਟਾ ਚਮਚਾ ਹੈ, ਮਤਲਬ 4-5 ਕੁ ਚਮਚੇ ਪਾ ਲਏ ਨੇ ਆਪਾਂ ਨੇ ਬੇਸਣ ਦੇ, ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਬੱਚੇ ਪਸੰਦ ਘੱਟ ਕਰਦੇ ਨੇ, ਹੈ ਨਾ। ਪਹਿਲਾਂ ਜਿਵੇਂ ਸਾਡੀਆਂ ਮੰਮੀ ਵਰਗੀਆਂ ਬਣਾ ਕੇ ਦੇ ਦਿੰਦੀਆਂ ਸੀ, ਹੈ ਨਾ, ਘਰੇ, ਮਤਲਬ ਦੁਕਾਨਾਂ ਵਗੈਰਾ ਤੋਂ ਕੋਈ ਚੀਜ਼ਾਂ ਲਿਆ ਕੇ ਨਹੀਂ ਦਿੰਦੇ ਸੀ, ਘਰ ਦੀਆਂ ਚੀਜ਼ਾਂ ਬਣੀਆਂ ਆਪ ਹੀ ਖਾ ਲੈਂਦੇ ਸੀਗੇ। ਤੁਸੀਂ ਵੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਨਾ, ਪਹਿਲਾਂ ਇੰਨੀਆਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਦੁਕਾਨਾਂ ਤੋਂ ਲਿਆ ਕੇ ਦਿੰਦੇ ਸੀ, ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਆਪਾਂ ਖਾ ਲੈਂਦੇ ਸੀ ਖੁਸ਼ ਹੋ ਕੇ। ਅਤੇ ਖਾ ਤਾਂ ਲੈਂਦੇ ਆ ਪਰ ਬੱਚੇ, ਹੈ ਨਾ, ਇੰਨਾ ਚਾਹ ਕੇ ਜੀ ਨਹੀਂ ਖਾਂਦੇ ਗੇ। ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਵਿੱਚ ਕਈ ਭੈਣਾਂ ਬੇਸਣ, ਕੁਛ ਬੇਸਣ ਪਾ ਲੈਂਦੀਆਂ ਨੇ ਅਤੇ ਕੁਛ ਆਪਣਾ ਕਣਕ ਦਾ ਆਟਾ ਪਾ ਲੈਂਦੀਆਂ, ਮਿਕਸ ਕਰਕੇ ਬਣਾ ਲੈਂਦੀਆਂ ਨੇ, ਅਤੇ ਉਹ ਵੀ ਵਧੀਆ ਬਣ ਜਾਂਦਾ। ਅਤੇ ਜਿੰਨੇ ਟਾਈਮ ਦੇ ਆਪਣੇ ਬੇਸਣ ਭੁੱਜੂਗਾ ਅਤੇ ਆਪਾਂ ਡਰਾਈ ਫਰੂਟ ਚੀਰ ਲਾਂਗੇ। ਅਤੇ ਗੈਸ ਇੱਥੇ ਮੈਂ ਥੋੜ੍ਹਾ ਸਲੋ ਕਰਤਾ ਸੀ। ਮੀਂਹ ਤੋਂ ਬਾਅਦ ਫਿਰ ਗਰਮੈਸ਼ ਦੇਖੋ ਕਿੰਨੀ ਹੋ ਜਾਂਦੀ ਹੈ। ਅਤੇ ਹੁਣ ਤਾਂ ਮੌਸਮ ਠੀਕ ਲੱਗ ਰਿਹਾ ਸੀ, ਇਹ ਤੋਂ ਬਾਅਦ ਜਦੋਂ ਮੀਂਹ ਹਟ ਗਿਆ ਫਿਰ ਹੋਰ ਹੀ ਪੜਦਾ ਜਿਹੀ ਹੋ ਜਾਂਦੀ ਹੈਗੀ। ਅਤੇ ਐਤਕੀ ਤਾਂ ਰੱਬ ਨੇ, ਹੈ ਨਾ, ਸਾਉਣ ਦੀ ਝੜੀ ਵਾਲਾ ਕੰਮ ਕਰ ਰੱਖਿਆ, ਰੋਜ਼ ਮੀਂਹ ਰੋਜ਼ ਮੀਂਹ ਆ ਜਾਂਦਾ, ਕਿਤੇ ਥੋੜ੍ਹਾ, ਹੈ ਨਾ, ਕਿਤੇ ਜ਼ਿਆਦਾ। ਅਤੇ ਇੱਥੇ ਡੱਬੇ ਦੇ ਵਿੱਚ ਮੇਰੀ ਖੰਡ ਵੀ ਖਤਮ ਹੋਈ ਪਈ ਸੀ, ਇਹਨੂੰ ਵੀ ਆਪਾਂ ਬਾਅਦ 'ਚ ਭਰ ਲਾਂਗੇ। ਬੇਸਣ ਇੱਥੇ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਸੀ ਅਤੇ ਖੰਡ ਐਡ ਕਰਕੇ ਆਪਾਂ ਹੁਣ ਪਾ ਦਿੰਦੇ ਹਾਂ ਜੀ ਪਾਣੀ। ਜੋ ਵੀ ਤੁਹਾਨੂੰ ਆਵਾਜ਼ ਆ ਰਹੀ ਹੈ ਵੀਡੀਓ ਦੇ ਵਿੱਚ, ਅਤੇ ਉਹ ਮੀਂਹ ਦੀ ਆਵਾਜ਼ ਆ ਰਹੀ ਹੈ ਜੀ, ਅਤੇ ਇੰਨੀ ਜ਼ੋਰ ਦਾ ਮੀਂਹ ਪੈ ਰਿਹਾ ਸੀ।
ਹੁਣ ਆਪਾਂ ਇਹ ਜਿਹੜੇ ਡਰਾਈ ਫਰੂਟ ਕੱਟ ਕੇ ਰੱਖੇ ਆ, ਉਹ ਪਾ ਦਿੱਤੇ ਨੇ। ਦੇਖੋ ਜੀ, ਆਪਣਾ ਪ੍ਰਸ਼ਾਦ ਆ ਜਿਹੜਾ ਘੀ ਛੱਡ ਗਿਆ ਗਾ, ਬਿਲਕੁਲ ਵੀ ਕੜਾਹੀ ਦੇ ਨਾਲ ਆ ਜਿਹੜਾ ਲੱਗ ਨਹੀਂ ਰਿਹਾ ਸੀ, ਬਣ ਕੇ ਤਿਆਰ ਹੋ ਗਿਆ। ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਹੋ ਗਿਆ ਰੈਡੀ। ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਲਓ ਜੀ, ਤੁਸੀਂ ਵੀ ਪ੍ਰਸ਼ਾਦ ਛਕ ਲਓ। ਪਲੇਟਾਂ ਦੇ ਵਿੱਚ ਆਪਾਂ ਪਾ ਲੈਂਦੇ ਹਾਂ। ਥੋੜ੍ਹੇ ਜਿਹੇ ਡਰਾਈ ਫਰੂਟ ਮੈਂ ਰੱਖ ਲਏ ਸੀਗੇ, ਉਹ ਆਪਾਂ ਥੋੜ੍ਹੇ ਜਿਹੇ ਹੋਰ ਪਾ ਦਿੰਦੇ ਹਾਂ ਉੱਪਰ। ਲਓ ਜੀ, ਪ੍ਰਸ਼ਾਦ ਖਾਣ ਤੋਂ ਬਾਅਦ ਮਿਲਦੇ ਹਾਂ ਤੁਹਾਡੇ ਨਾਲ ਦੁਬਾਰਾ। ਲਓ ਜੀ, ਮੀਂਹ ਪੈ ਕੇ ਰੁਕ ਗਿਆ ਗਾ, ਕੋਈ ਕੋਈ ਹਨਾ ਕਣੀ ਡਿੱਗ ਰਹੀ ਸੀ ਹਜੇ ਵੀ। ਇੱਥੇ ਲੱਗ ਗਏ ਸੀ ਜੀ ਆਪਾਂ ਸਬਜ਼ੀ ਕੱਟ ਕਰਨ। ਪਹਿਲਾਂ ਮੈਂ ਸੋਚ ਰਹੀ ਸੀ ਹਨਾ ਬਾਹਰ ਬਹਿ ਕੇ, ਬਾਹਰ ਮੌਸਮ ਠੰਡਾ ਸੀਗਾ, ਵੀ ਬਾਹਰ ਬਹਿ ਕੇ ਕੱਟ ਲੂੰਗੀ, ਪਰ ਹਜੇ ਬਰੀਕ ਬਰੀਕ ਕਣੀਆਂ ਡਿੱਗ ਰਹੀਆਂ ਸੀਗੀਆਂ। ਤੇ ਫਿਰ ਆਪਾਂ ਇੱਥੇ ਅੰਦਰ ਆ ਕੇ ਡਾਈਨਿੰਗ ਟੇਬਲ 'ਤੇ ਬੈਠ ਕੇ ਆਪਾਂ ਭਿੰਡੀਆਂ ਕੱਟ ਕਰਨ ਲੱਗ ਗਏ ਸੀ। ਅੱਜ ਆਪਾਂ ਤੁਹਾਡੇ ਨਾਲ ਨਵੀਂ ਰੈਸਪੀ ਸ਼ੇਅਰ ਕਰਾਂਗੇ ਭਿੰਡੀਆਂ ਦੀ। ਤੇ ਜਿਹੜੇ ਆਪਾਂ ਗੋਲ ਪੀਸ ਕੱਟ ਕੇ ਭਿੰਡੀਆਂ ਬਣਾਉਂਦੇ ਆ, ਤੇ ਉਹ ਆਪਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਰੈਸਪੀ। ਤੇ ਇਸ ਤਰ੍ਹਾਂ ਲੰਬੀਆਂ ਕੱਟ ਕੇ ਆਪਾਂ ਭਰਵੀਆਂ ਭਿੰਡੀਆਂ ਬਣਾਵਾਂਗੇ ਅੱਜ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਤੇ ਤੁਸੀਂ ਵੀ ਦੇਖਿਓ ਆਪਾਂ ਕਿਸ ਤਰ੍ਹਾਂ ਹਨਾ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ। ਤੇ ਲੰਬੀਆਂ ਕੱਟ ਕੇ ਵਿੱਚ ਕੱਟ ਲਗਾ ਲਾਂਗੇ।
ਤੇ ਜੇ ਤੁਸੀਂ ਚਾਹੋ ਤਾਂ ਭਿੰਡੀਆਂ ਦੇ ਬੀਜ ਨੇ ਜਿਹੜੇ ਕੱਢ ਸਕਦੇ ਹੋਗੇ, ਪਰ ਮੈਂ ਨਹੀਂ ਕੱਢੂੰਗੀ। ਤੇ ਇਸ ਤਰ੍ਹਾਂ ਹੀ ਮਸਾਲਾ ਮੈਂ ਫਿਲ ਕਰੂੰਗੀ। ਸਾਰੀਆਂ ਭਿੰਡੀਆਂ ਮੈਂ ਕੱਟ ਕੇ ਹਨਾ ਫਿਰ ਮਿਲਦੀ ਹਾਂ ਤੁਹਾਡੇ ਨਾਲ। ਲਓ ਜੀ, ਆਪਾਂ ਭਿੰਡੀਆਂ ਕੱਟ ਕੇ ਤੇ ਦੋ ਆਪਾਂ ਪਿਆਜ਼ ਕੱਟ ਲਏ ਨੇ ਲੰਬੇ ਲੰਬੇ, ਉਸ ਤਰ੍ਹਾਂ ਹੀ ਜਿਵੇਂ ਆਪਾਂ ਗੋਲ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਹਾਂ ਉਸ ਤਰ੍ਹਾਂ ਹੀ। ਚਾਰ ਕੁ ਆਪਾਂ ਗ੍ਰੀਨ ਮਿਰਚਾਂ ਚੀਰੀਆਂ ਨੇ ਜਮਾਂ ਬਰੀਕ ਬਰੀਕ। ਸਰ੍ਹੋਂ ਦਾ ਆਪਾਂ ਤੇਲ ਪਾ ਦਿੰਦੇ ਹਾਂ ਜੀ, ਗਰਮ ਹੋਣ ਲਈ ਰੱਖਦੇ ਹਾਂ, ਕਿਉਂਕਿ ਤੇਲ ਨੂੰ ਗਰਮ ਹੋਣ ਲਈ ਥੋੜ੍ਹਾ ਟਾਈਮ ਲੱਗ ਜੂਗਾ। ਗੈਸ ਨੂੰ ਆਪਾਂ ਥੋੜ੍ਹਾ ਸਲੋ ਕਰ ਦਾਂਗੇ। ਤੇ ਇਸ ਤਰ੍ਹਾਂ ਵੀ ਤੁਸੀਂ ਭਿੰਡੀਆਂ ਦੀ ਸਬਜ਼ੀ ਬਣਾ ਕੇ ਦੇਖਿਓ ਤੇ ਬਹੁਤ ਹੀ ਟੇਸਟੀ ਬਣੂਗੀ। ਤੇ ਜਿਹੜੀ ਆਪਾਂ ਆਮ ਸਬਜ਼ੀ ਬਣਾਉਂਦੇ ਆ ਨਾ ਗੋਲ ਚੀਰ ਕੇ, ਜਿਵੇਂ ਆਪਾਂ ਭੁੰਨ ਕੇ ਭਿੰਡੀਆਂ ਦੀ ਸਬਜ਼ੀ, ਤੇ ਉਹਦੇ ਨਾਲੋਂ ਤਾਂ ਕਿਤੇ ਜ਼ਿਆਦਾ ਸਵਾਦ ਬਣਦੀ ਹੈ। ਇੱਥੇ ਮੇਰੇ ਕੋਲ ਮਿਰਚਾਂ ਖਤਮ ਹੋਈਆਂ ਪਈਆਂ ਸੀ ਤੇ ਆਪਾਂ ਮਿਰਚਾਂ ਨੂੰ ਫਿਲ ਕਰ ਲੈਂਦੇ ਹਾਂ ਪਹਿਲਾਂ। ਛੋਟੀ ਛੋਟੀਆਂ ਕੌਲੀਆਂ ਜਿਹੀਆਂ ਹੁੰਦੀਆਂ ਨੇ ਜੀ ਬਸ ਇਹ। ਘੱਟ ਹੀ ਲੂਣ ਮਿਰਚ ਪੈਂਦਾ ਇਹਨਾਂ ਦੇ ਵਿੱਚ। ਸਵਾਦ ਅਨੁਸਾਰ ਜਿਵੇਂ ਆਪਾਂ ਹੈ ਨਾ ਲੂਣ ਮਿਰਚ ਤੇ ਹਲਦੀ ਹੈ ਨਾ ਉਹ ਪਾਵਾਂਗੇ। ਤੇ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਜੇ ਤੁਸੀਂ ਹੋਰ ਕੋਈ ਮਸਾਲਾ ਹੈ ਨਾ ਸੁੱਕਾ ਐਡ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋਗੇ, ਪਰ ਅਸੀਂ ਜਿਹੜੇ ਵੀ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹਾਂ ਤੇ ਉਹੀ ਆਪਾਂ ਐਡ ਕਰਕੇ ਬਣਾਵਾਂਗੇ। ਤੇ ਵਿੱਚ ਆਪਾਂ ਜਿਹੜੀਆਂ ਇਹ ਬਰੀਕ ਬਰੀਕ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਉਹ ਪਾਵਾਂਗੇ। ਤੇਲ ਵੀ ਆਪਣਾ ਇੱਧਰ ਗਰਮ ਹੋ ਗਿਆ। ਹੁਣ ਜਿਹੜੇ ਆਪਾਂ ਇਹ ਮਸਾਲੇ ਲੈਤੇ ਨੇ ਤੇ ਇਹਦੇ ਵਿੱਚ ਆਪਾਂ ਗਰਮ ਹੋਇਆ ਹੈ ਨਾ ਤੇਲ ਪਾਵਾਂਗੇ। ਤੇ ਇੱਥੇ ਤੁਸੀਂ ਕੱਚਾ ਤੇਲ ਵੀ ਪਾ ਸਕਦੇ ਹੋ, ਤੇ ਪਰ ਆਪਾਂ ਹੈ ਨਾ ਗਰਮ ਕਰਕੇ ਹੀ ਪਾਇਆ ਤਾਂ ਕਿ ਹੈ ਨਾ ਕੱਚੇ ਪਣ ਜੇ ਦੀ ਸਮੈਲ ਜਿਹੀ ਨਾ ਆਈ ਜਾਵੇ ਸਬਜ਼ੀ ਦੇ ਵਿੱਚੋਂ। ਜੇ ਆਪਾਂ ਇਸ ਤਰ੍ਹਾਂ ਸੁੱਕੇ ਹੀ ਪਾ ਦਿੰਦੇ ਮਸਾਲੇ ਹੈ ਨਾ, ਫਿਲ ਕਰ ਦਿੰਦੇ, ਫਿਰ ਉਹ ਸਾਰੇ ਭਿੰਡੀਆਂ ਦੇ ਵਿੱਚੋਂ ਨਿਕਲ ਜਾਣੇ ਸੀਗੇ। ਤੇ ਇਸ ਕਰਕੇ ਆਪਾਂ 2-3 ਚਮਚੇ ਤੇਲ ਦੇ ਪਾ ਲਏ ਨੇ ਤੇ ਬਾਕੀ ਤੇਲ ਦੇ ਵਿੱਚ ਆਪਾਂ ਪਿਆਜ਼ ਭੁੰਨਣ ਲਈ ਪਾ ਦਿੱਤੇ ਆ।
ਤੇ ਜਿੰਨੇ ਟਾਈਮ ਦੇ ਵਿੱਚ ਆਪਾਂ ਭਿੰਡੀਆਂ ਦੇ ਵਿੱਚ ਮਸਾਲਾ ਐਡ ਕਰਾਂਗੇ ਤੇ ਪਿਆਜ਼ ਆਪਣੇ ਭੁੱਜ ਜਾਣਗੇ। ਗੈਸ ਨੂੰ ਇੱਥੇ ਮੈਂ ਥੋੜ੍ਹਾ ਸਲੋ ਹੀ ਰੱਖੂੰਗੀ, ਹੌਲੀ ਹੌਲੀ ਪਿਆਜ਼ ਭੁੱਜਦੇ ਰਹਿਣਗੇ। ਲਓ ਜੀ, ਇਸ ਤਰ੍ਹਾਂ ਆਪਾਂ ਮਸਾਲਾ ਫਿਲ ਕਰ ਲੈਂਦੇ ਹਾਂ ਤੇ ਹੱਥ ਦੀ ਹੈਲਪ ਨਾਲ ਵੀ ਤੁਸੀਂ ਹਨਾ ਕਰ ਸਕਦੇ ਹੋ ਮਸਾਲਾ ਫਿਲ, ਤੇ ਚਮਚੇ ਦੀ ਹੈਲਪ ਨਾਲ ਵੀ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣੂਗੀ ਸਬਜ਼ੀ, ਤੁਸੀਂ ਵੀ ਟਰਾਈ ਕਰਕੇ ਦੇਖਿਓ ਇੱਕ ਵਾਰ। ਜੇ ਤੁਸੀਂ ਪਿਆਜ਼ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਕੱਲੀਆਂ ਭਿੰਡੀਆਂ ਦੀ ਸਬਜ਼ੀ ਵੀ ਬਣਾ ਸਕਦੇ ਹੋ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਭਿੰਡੀ ਦੀ ਸਬਜ਼ੀ ਹੈ ਜਿਹੜੀ ਉਹ ਪਿਆਜ਼ ਤੋਂ ਬਿਨਾਂ ਨਹੀਂ ਟੇਸਟੀ ਬਣਦੀ, ਤਾਂ ਕਰਕੇ ਆਪਾਂ ਦੋ ਪਿਆਜ਼ ਲੈਤੇ ਹੈਗੇ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਪਿਆਜ਼। ਇਸ ਤਰ੍ਹਾਂ ਆਪਾਂ ਸਾਰੀਆਂ ਭਿੰਡੀਆਂ ਦੇ ਵਿੱਚ ਜਿਹੜਾ ਮਸਾਲਾ ਫਿਲ ਕਰ ਲੈਂਦੇ ਆ ਜੀ। ਲਓ, ਆਪਣੀਆਂ ਭਿੰਡੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਆਪਾਂ ਮਸਾਲਾ ਫਿਲ ਕਰ ਲਿੱਤਾ। ਪਿਆਜ਼ ਆਪਣੇ ਭੁੱਜ ਗਏ ਨੇ ਤੇ ਭਿੰਡੀਆਂ ਆਪਾਂ ਐਡ ਕਰ ਦਿੱਤੀਆਂ ਨੇ ਜੀ। ਸੌਫਟ ਸੌਫਟ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਤੇ ਪਿਆਜ਼ ਦੇ ਵਿੱਚ ਮਿਕਸ ਕਰਾਂਗੇ। ਤੇ ਬਿਲਕੁਲ ਵੀ ਮਸਾਲਾ ਜਿਹੜਾ ਬਾਹਰ ਨਹੀਂ ਨਿਕਲੂਗਾ ਜੇ ਇਸ ਤਰ੍ਹਾਂ ਤੁਸੀਂ ਬਣਾਓਗੇ। ਹੁਣ ਆਪਾਂ ਇਹਨੂੰ ਢੱਕ ਕੇ ਪੱਕਣ ਦਿੰਨੇ ਆ। ਤੇ ਘਿਓ ਵੀ ਇੱਧਰ ਆਪਣਾ ਠੰਡਾ ਹੋ ਗਿਆ ਸੀ ਦੁਪਹਿਰ ਦਾ, ਦੇਖੋ ਸਵੇਰ ਦਾ ਕੀਤਾ ਸੀ ਆਪਾਂ, ਦੁਪਹਿਰੇ ਤੁਹਾਨੂੰ ਦਿਖਾਇਆ ਸੀ। ਆਪਾਂ ਫਰਿੱਜ ਦੇ ਵਿੱਚ ਰੱਖ ਆਏ ਆ ਜੀ। ਦੇਖੋ ਆਪਣੀ ਸਬਜ਼ੀ ਆ ਕਿੰਨੀ ਬਣ ਕੇ ਤਿਆਰ ਹੋਈ ਆ ਵਧੀਆ। ਦੇਖੋ ਜੀ, ਬਿਲਕੁਲ ਵੀ ਮਸਾਲਾ ਜਿਹੜਾ ਬਾਹਰ ਨਹੀਂ ਨਿਕਲੂਗਾ। ਸਬਜ਼ੀ ਆਪਣੀ ਬਣ ਕੇ ਰੈਡੀ ਹੈ।
ਹੁਣ ਆਪਾਂ ਟੋਕਰੀ ਦੇ ਵਿੱਚ ਜਿਹੜੇ ਬਰਤਨ ਪਏ ਆ, ਉਹਨਾਂ ਨੂੰ ਆਪਾਂ ਟੋਕਰੇ 'ਚ ਲਾ ਕੇ ਬਰਤਨ ਸਾਫ਼ ਕਰਦੇ ਹਾਂ ਜੀ। ਦੁਪਹਿਰ ਦੇ ਵੀ ਪਏ ਨੇ ਤੇ ਚਾਹ ਵਗੈਰਾ ਦੇ ਹੋ ਗਏ ਸੀ ਹਨਾ, ਪ੍ਰਸ਼ਾਦ ਬਣਾਇਆ ਸੀ, ਉਹ ਇਕੱਠੇ ਹੋ ਗਏ ਨੇ ਬਰਤਨ। ਬਰਤਨ ਸਾਫ਼ ਕਰੀਏ। ਤੁਹਾਨੂੰ ਪਤਾ ਜਦੋਂ ਆਪਾਂ ਖਾਣ ਲਈ ਕੋਈ ਚੀਜ਼ ਬਣਾਉਂਦੇ ਆ ਤੇ ਬਰਤਨਾਂ ਦਾ ਉਦੋਂ ਵੱਧ ਢੇਰ ਲੱਗ ਜਾਂਦਾ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ ਵੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਤਾਂ ਕਿ ਹਨਾ ਅਸੀਂ ਵੀਡੀਓ ਵਧੀਆ ਤੋਂ ਵਧੀਆ ਬਣਾ ਕੇ ਹਨਾ ਤੁਹਾਡੇ ਅੱਗੇ ਆ ਸਕੀਏ ਤੇ ਮੋਟੀਵੇਸ਼ਨ ਮਿਲਦੀ ਹੈ ਜੀ ਸਾਨੂੰ ਇਸ ਨਾਲ। ਤੇ ਵਧੀਆ ਵਧੀਆ ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ ਵੀਡੀਓ ਦੇ ਰਿਲੇਟਡ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਹਨਾ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। Thank you.